ਇੱਕ ਪਰਿਵਾਰ ਦੇ ਜੀ
ਕੀ ਰੋਣਾ, ਕੀ ਰੱਖਣਾ, ਕਿੰਨੇ ਪਸ਼ੂ ਕਿੱਦਾਂ ਔਖੇ ਹੋ ਕੇ ਪਾਲਦੇ, ਤੁਹਾਨੂੰ ਪਤਾ ਹੀ ਆ ਜੀ। ਪਸ਼ੂ ਪਾਲਣਾ ਬਹੁਤ ਔਖਾ ਹੈ ਭਾਜੀ। ਹੈਂ, ਮਸੀਂ ਵਿਚਾਰੇ ਨੇ ਪਾਲੇ ਸੀਗੇ, ਹਲੇ ਬਾਪ ਬਿਮਾਰ ਪਿਆ ਆ। ਹਾਂਜੀ, ਉਹਦਾ ਜ਼ਿਆਦਾ ਹੀ ਬੁਰਾ ਹਾਲ ਹੈ ਵਿਚਾਰੇ ਦਾ।
ਪਸ਼ੂਆਂ ਨੂੰ ਦੇਖ ਕੇ ਵੀ ਲੱਗਦਾ ਕਿ ਉਹਨਾਂ ਦੀ ਰੋਜ਼ ਸੇਵਾ ਚੰਗੀ ਹੁੰਦੀ ਸੀਗੀ, ਉਹ ਦੇਖੋ।
ਸੇਵਾ ਦਾ ਅੰਤ ਨੇ ਆਪ ਭੁੱਖੇ ਰਹਿੰਦੇ ਵਿਚਾਰੇ ਜੀ, ਆਪ ਭੁੱਖੇ ਰਹਿਣਾ, ਪਸ਼ੂ ਨਹੀਂ ਭੁੱਖਾ ਰਹਿਣਾ ਤਾਂ ਕਦੀ ਵਿਚਾਰਿਆਂ ਨੇ ਤਾਂ ਜੀ।
ਭਾਜੀ, ਇਹ ਤੁਹਾਡੇ ਘਰ ਦੇ ਜੀ ਆ, ਮੈਂ ਤੁਹਾਡਾ ਲਗਾਵ ਇਹਨਾਂ ਪ੍ਰਤੀ ਦੇਖ ਸਕਦਾ, ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਦਾ ਨੁਕਸਾਨ ਹੈ ਜੀ?
ਇੱਕ ਮੱਝ ਤਾਂ ਹੁਣੇ ਲਈ ਸੀ 1,30,000 ਦੀ।
ਚਲੋ ਅਸੀਂ ਇਹਨੂੰ ਪੈਸਿਆਂ 'ਚ ਵੀ ਨਹੀਂ ਗਿਣ ਸਕਦੇ, ਕਿਉਂਕਿ ਭਾਜੀ ਉਹਨਾਂ ਦੀ ਜਿਹੜੀ ਭਾਵਨਾ ਆ ਮੈਂ ਉਹ ਦੇਖ ਸਕਦਾ, ਕਿਉਂਕਿ ਜਦੋਂ ਗੱਲ ਕਰਦੇ ਇੱਕ ਮੱਝ ਡਿੱਗ ਗਈ ਔਰ ਉਹਨੂੰ ਦਿਸਦਾ ਨਹੀਂ, ਉਦੋਂ ਵੀ ਇਹ ਸਿਸਕੀ ਲੈਂਦੇ।
ਧੁੱਪ ਜ਼ਿਆਦਾ ਪੈ ਰਹੀ ਆ, ਸੁੱਕੀ ਮੱਕੀ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਆ, ਇਹਨੂੰ ਨਾਈਟ੍ਰੇਟ ਟੌਕਸੀਸਿਟੀ ਕਹਿ ਦਿੰਦੇ ਆ। ਇਹ 'ਚ ਇਮੀਡੀਏਟ ਡੈਥ ਹੁੰਦੀ ਆ ਤੇ ਉਹੀ ਲੱਗ ਰਿਹਾ ਮੋਸਟਲੀ। ਚੈੱਕ ਵੀ ਕੀਤਾ, ਬਾਕੀ ਲੈਬੋਰਟਰੀ ਚੈੱਕ ਵੀ ਕਰ ਰਹੀ ਆ, ਸੈਂਪਲ ਲੈ ਲਏ ਇਹਨਾਂ ਦੇ ਤੇ ਜਿੰਨੇ ਕੁ ਬਾਕੀ ਜਿਹੜੇ ਜਿਨ੍ਹਾਂ ਦੇ ਸੀਵੀਅਰ ਸਾਈਨ ਸੀ, ਉਹਨਾਂ ਨੂੰ ਜਿਹੜੇ ਮੁੱਢਲਾ ਟ੍ਰੀਟਮੈਂਟ ਉਹ ਅਸੀਂ ਆ ਕੇ ਦਿੱਤਾ ਆ।
ਜ਼ਿਆਦਾ ਇਹਦੇ
ਹਾਂਜੀ ਸਰ।
ਦੂਆ ਸਾਹਿਬ ਵੀ ਨੰਬਰ ਦੱਸ ਦੇ ਯਾਰ, ਉਹ ਤੁਸੀਂ ਦੱਸ ਦੇ।
83603 ਹੈ ਜੀ, 94526।
ਦੁਬਾਰਾ ਤੇ ਬੋਲਿਓ।
83603 94526 ਜੀ।
ਤੇ ਜਿਹੜੇ ਸਾਡੇ ਭੈਣ ਭਰਾ ਵੀਰ ਦੀ ਮਦਦ ਕਰਨਾ ਚਾਹੁੰਦੇ, ਸਰਬਜੀਤ ਭਾਜੀ ਉਹਨਾਂ ਦੀ ਮਦਦ ਕਰਨਾ ਚਾਹੁੰਦੇ, ਉਹ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲੈਣ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਬਰਨਾਲਾ ਵਿਖੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੈ ਉਹ ਘਟੀ ਹੈ, ਜਿਸ ਦੇ ਕਰਕੇ ਜਿਹੜੀ ਇੱਕ ਤਰੀਕੇ ਨਾਲ ਰੂਹ ਨੂੰ ਕੰਬਣੀ ਛਿੜ ਗਈ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਆਹ ਦਿਖਾਈ ਜਰਾ ਵੀ ਪਿੱਛੇ ਤਕਰੀਬਨ 5 ਜਿਹੜੇ ਇਹਨਾਂ ਦੇ ਡੰਗਰ ਪਸ਼ੂ ਆ ਉਹਨਾਂ ਦੀ ਮੌਤ ਹੋ ਗਈ ਹੈ, ਖੜੇ ਖੜੇ ਡਿੱਗ ਗਏ ਔਰ ਦੱਸਿਆ ਜਾ ਰਿਹਾ ਕਿ ਪੱਠਿਆਂ ਵਿੱਚ ਪਤਾ ਨਹੀਂ ਕਿਹੜੀ ਜ਼ਹਿਰੀਲੀ ਚੀਜ਼ ਆ ਗਈ। ਹੁਣ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਪੱਠਿਆਂ 'ਚ ਕੋਈ ਜ਼ਹਿਰੀਲੀ ਚੀਜ਼ ਕੁਦਰਤੀ ਆ ਗਈ ਜਾਂ ਕੋਈ ਉਹਨਾਂ ਨੂੰ ਜ਼ਹਿਰੀਲੀ ਚੀਜ਼ ਪਾ ਕੇ ਚਲਾ ਗਿਆ। ਬਚਾਅ ਕਾਰਜ ਲਈ ਵੈਟਰਨਰੀ ਡਾਕਟਰ ਜਿਹੜੇ ਉਹ ਮੌਕੇ ਤੇ ਪਹੁੰਚੇ ਨੇ, ਟੀਮ ਪਹੁੰਚੀ ਹੈ। ਦੋ ਤਿੰਨ ਜਿਹੜੀਆਂ ਮੱਝਾਂ ਨੇ ਉਹਨਾਂ ਨੂੰ ਇੰਜੈਕਸ਼ਨ ਦਿੱਤਾ ਗਿਆ, ਗਲੂਕੋਸ ਲਗਾਇਆ ਗਿਆ, ਜਿਸ ਤੋਂ ਬਾਅਦ ਥੋੜ੍ਹਾ ਬਹੁਤ ਉਹਨਾਂ ਨੇ ਰਾਹਤ ਮਹਿਸੂਸ ਕੀਤੀ ਹੈ। ਪਰ ਉਹ ਜਿਵੇਂ ਜਿਵੇਂ ਉਹ ਇੱਕ ਕੱਟੀ ਹੈ ਉਹਨੂੰ ਉਹ ਹੋਵੇ ਚਾਹੇ ਇਹ ਹੋਵੇ, ਅੱਖਾਂ ਬਹੁਤ ਲਾਲ ਆ ਔਰ ਇਹਨਾਂ ਨੂੰ ਦਿਸਣਾ ਵੀ ਇੱਕ ਤਰੀਕੇ ਦਾ ਹਟਿਆ ਹੋਇਆ, ਇਹਨਾਂ ਨੂੰ ਦਿਖ ਵੀ ਨਹੀਂ ਰਿਹਾ ਪ੍ਰੋਪਰਲੀ। ਇਹਦੇ ਵੀ ਗਲੂਕੋਸ ਲਾਇਆ ਉਹਨਾਂ ਨੇ, ਉਧਰਲੇ ਪਾਸੇ ਵੀ ਲਗਾਇਆ, ਤਾਂ ਬਚਾਅ ਕਾਰਜ ਜਿਹੜਾ ਉਹਨਾਂ ਵੱਲੋਂ ਚਲਾਇਆ ਜਾ ਰਿਹਾ। ਪਰ ਆਹ ਜਿਹੜੇ ਹਾਲਾਤ ਆ ਇਹ ਦੇਖ ਕੇ ਹਿਰਦਿਆ ਵਲੂੰਧਰਿਆ ਜਾਂਦਾ ਔਰ ਤੁਸੀਂ ਇਹ ਸਮਝੋ ਕਿ ਪਰਿਵਾਰ ਜਿਹੜਾ ਸਾਰੇ ਦਾ ਸਾਰਾ ਇਸ ਪਾਸੇ ਲੱਗਿਆ ਹੋਇਆ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਪਰਿਵਾਰ ਤੇ ਕਿੰਨੀ ਔਖੀ ਘੜੀ ਆ, ਵੀਰ ਹੁਣੀ ਰੋਂਦੇ ਦੇਖੇ ਨਹੀਂ ਜਾਂਦੇ।
ਉਹ ਕੀ ਕਰਨਾ ਵੀ ਸਭ ਕੁਝ ਉੱਜੜ ਗਿਆ ਜੀ ਇਸ ਵੇਲੇ। ਹਾਂ, ਰਿਹਾ ਕੁਛ ਨਹੀਂ ਵਿਚਾਰੇ ਕੋਲ, ਜੇ ਵੀ ਕੋਈ ਦੀ ਮਦਦ ਕਰਨ ਵਿਚਾਰੇ ਇਹਨਾਂ ਦੀ, ਬਹੁਤ ਔਖਾ, ਬਹੁਤ ਮਿਹਨਤ ਕਰਦੇ ਵਿਚਾਰੇ, ਰਾਤ ਦਿਨ ਭਾਜੀ ਮਿਹਨਤ ਕਰਦੇ ਆ ਜੀ।
ਦੋਵੇਂ ਭਰਾ ਕਰਦੇ?
ਹਾਂਜੀ, ਦੋ ਹੀ ਮਿਹਨਤ ਬਥੇਰੀ ਕਰਦੇ, ਬਾਪ ਕਰਦਾ ਆ, ਮਾਤਾ ਕਰਦੀ, ਕੁੜੀ ਕਰਦੀ ਆ, ਨਿਆਣੇ ਦੇਖ ਨਹੀਂ ਹੁੰਦੇ ਵਿਚਾਰੇ ਉਹ ਜੀ।
ਸਾਰਾ ਟੱਬਰ ਮਿਹਨਤ ਕਰਦਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਿਹਨਤ ਹੈ ਵਿਚਾਰੇ ਦੀ।
ਇੱਕ ਇੱਕ ਲਗਾਅ ਵੀ ਹੋ ਜਾਂਦਾ ਨਾ। ਹੁਣ ਸਾਡੇ ਨਾਲ ਭਾਜੀ ਘੰਟੇ ਤੋਂ ਫੋਨ ਤੇ ਵੀ ਟੱਚ 'ਚ ਸੀਗੇ, ਹੁਣ ਇੱਥੇ ਵੀ ਆਏ, ਇਹਨਾਂ ਦਾ ਰੋਣਾ ਨਹੀਂ ਰੁਕਦਾ ਪਿਆ।
ਰੋਣਾ ਰੋਣਾ ਕੀ ਰੁਕਣਾ, ਕਿੰਨੇ ਪਸ਼ੂ ਕਿੱਦਾਂ ਔਖੇ ਹੋ ਕੇ ਪਾਲਦੇ, ਤੁਹਾਨੂੰ ਪਤਾ ਹੀ ਆ ਜੀ।
ਇੱਕ ਪਰਿਵਾਰ ਦੇ ਜੀ ਵਾਂਗੂ।
ਪਸ਼ੂ ਪਾਲਣਾ ਬਹੁਤ ਔਖਾ ਹੈ ਭਾਜੀ। ਹੈਂ, ਮਸੀਂ ਵਿਚਾਰੇ ਨੇ ਪਾਲੇ ਸੀਗੇ, ਹਲੇ ਬਾਪ ਬਿਮਾਰ ਪਿਆ ਆ। ਹਾਂਜੀ, ਉਹਦਾ ਜ਼ਿਆਦਾ ਹੀ ਬੁਰਾ ਹਾਲ ਹੈ ਵਿਚਾਰੇ ਦਾ।
ਪਸ਼ੂਆਂ ਨੂੰ ਦੇਖ ਕੇ ਵੀ ਲੱਗਦਾ ਕਿ ਉਹਨਾਂ ਦੀ ਰੋਜ਼ ਸੇਵਾ ਚੰਗੀ ਹੁੰਦੀ ਸੀਗੀ, ਉਹ ਦੇਖੋ।
ਸੇਵਾ ਦਾ ਅੰਤ ਨੇ ਆਪ ਭੁੱਖੇ ਰਹਿੰਦੇ ਵਿਚਾਰੇ ਜੀ, ਆਪ ਭੁੱਖੇ ਰਹਿਣਾ, ਪਸ਼ੂ ਨਹੀਂ ਭੁੱਖਾ ਰਹਿਣਾ ਤਾਂ ਕਦੀ ਵਿਚਾਰਿਆਂ ਨੇ ਤਾਂ ਜੀ। ਹਾਂਜੀ, ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ, ਇਹਨਾਂ ਦੀ ਕਿਸੇ ਤਰ੍ਹਾਂ ਮਦਦ ਕੀਤੀ ਜਾਵੇ ਵਿਚਾਰਿਆਂ ਦੀ ਜੀ।
ਪੰਜ ਜਿਹੜੇ ਪਸ਼ੂ ਆ ਉਹ ਤਾਂ ਡੈਥ ਹੋ ਗਏ ਆ ਜੀ, ਉਹਦਾ ਨੁਕਸਾਨ ਹੋ ਗਿਆ, ਨੁਕਸਾਨ ਬਹੁਤ ਵੱਡਾ। ਉਹ ਜੇ ਆਪਾਂ
ਕੱਟੀ ਦਾ ਕੀ ਹਾਲ ਹੈ ਚਾਹੀਦਾ ਦੇਖੋ ਤਾਂ।
ਨਾ ਜੀਂਦੇ ਚ ਨਾ ਮਰਿਆ।
ਮਰਿਆ ਜਾਂ ਮਾ ਝੋਟੀ ਆ ਉਧਰ, ਉਹਦੇ ਲੋ ਕਿੱਦਾਂ ਸਿਰ ਮਾਰੀ ਜਾਂਦੀ ਵਿਚਾਰੀ। ਹੈਂ, ਸਾਡੀ ਸਾਡੀ ਰਿਕੁਐਸਟ ਹੀ ਆ ਜੀ, ਮਾਲਕ ਇਹਨਾਂ ਦੀ ਤੰਦਰੁਸਤੀ ਬਖਸ਼ੇ।
ਅੱਖਾਂ ਲਾਲ ਹੈ ਇਹਨਾਂ ਦੀਆਂ ਪੂਰੀਆਂ।
ਹੈਂ ਜੀ।
ਅੱਛਾ ਬਾਪੂ ਜੀ, ਤੁਹਾਨੂੰ ਜਿੱਦਾਂ ਤਜਰਬਾ ਆਇਆ, ਇਹ ਕੀ ਮਤਲਬ ਪੱਠਿਆਂ 'ਚ ਕੋਈ ਇਦਾਂ ਦੀ ਚੀਜ਼ ਆ ਗਈ ਹੈ ਕੁਦਰਤੀ, ਕੋਈ ਜੜੀ ਬੂਟੀ ਆ ਗਈ ਜਾਂ ਕੋਈ ਕਰ ਗਿਆ ਹੋਊਗਾ?
ਪਰਮਾਤਮਾ ਜਾਣੇ ਜੀ, ਹੁਣ ਜਾਂ ਡਾਕਟਰ ਸਾਹਿਬ ਦੱਸ ਸਕਦੇ ਆ, ਅਸੀਂ ਕੀ ਦੱਸ ਸਕਦੇ ਆ ਜੀ।
ਸੈਂਪਲ ਭਰ ਲਏ ਉਹਨਾਂ ਨੇ।
ਹਾਂਜੀ, ਹੁਣ ਤਾਂ ਡਾਕਟਰ ਸਾਹਿਬ ਨਹੀਂ ਦੱਸ ਸਕਦੇ ਆ। ਹੈਂ ਕੁਛ ਨਹੀਂ ਕਰ ਸਕਦੇ।
ਜੀ,
ਹਾਂਜੀ,
ਕਿਉਂਕਿ ਮੂੰਹ 'ਚੋਂ ਝੱਗ ਨਿਕਲ ਹੀ ਜਾਂਦੀ ਆ, ਅੱਖਾਂ ਲਾਲ ਆ।
ਹਾਂਜੀ, ਅੱਖਾਂ ਲਾਲ ਆ ਜੀ।
ਇਹ ਇਦਾਂ ਕਦੀ ਪਹਿਲਾਂ ਕਦੀ ਤੁਸੀਂ ਕੋਈ ਇਦਾਂ ਘਟਨਾ ਦੇਖੀ ਕੋਈ?
ਨਾ ਜੀ ਨਾ, ਪਹਿਲੀ ਜ਼ਿੰਦਗੀ 'ਚ ਪਹਿਲੀ ਘਟਨਾ ਸਾਡੇ ਤਾਂ।
ਭਾਜੀ ਹਮਦਰਦੀ ਹੈ ਤੁਹਾਡੇ ਨਾਲ, ਪਰ ਤੁਸੀਂ ਮਾੜਾ ਜਿਹਾ ਵਾਕਿਆ ਸਮਝਾਓ ਕਿ ਤੁਸੀਂ ਇੱਥੇ ਹੀ ਸੀਗੇ ਕਿ ਇਹਨਾਂ ਨੂੰ ਪੱਠੇ ਪਾ ਕੇ ਚਲੇ ਗਏ ਸੀ, ਕੀ ਹੋਇਆ ਕੀ?
ਜਿੱਦਾਂ ਨਾ ਪੱਠੇ ਪਾ ਕੇ ਮੰਮੀ ਹੁਣੇ ਤੇ ਪਾ ਕੇ ਨਾ, ਘਰ ਸਾਡਾ ਇੱਧਰ ਨਾਲ ਦੇ ਪਾਸੇ ਆ, ਉਧਰ ਚਲੇ ਗਏ ਸੀ ਉਹ ਜਦੋਂ।
ਕਿੰਨੇ ਵਜੇ ਦੀ ਗੱਲ ਹੈ, ਕਿੰਨੇ ਵਜੇ ਗਏ?
ਇਹ ਸਵੇਰੇ 9:30 ਵਜੇ, 9:30 ਵਜੇ ਦੀ ਗੱਲ ਹੈ। ਤੇ ਮੁੰਡਾ ਜਿਹੜਾ ਕੰਮ ਕਰਦਾ ਉਹ ਰੋਟੀ ਖਾ ਕੇ ਆ ਗਿਆ। ਜਦੋਂ ਆ ਕੇ ਉਹਨੇ ਦੇਖਿਆ ਕਿ ਇੱਕ ਮੱਝ ਮਰੀ ਹੋ ਸੀਗੀ। ਇਹ ਜਦ ਹਾਂਜੀ, ਮੂੰਹ 'ਚੋਂ ਝੱਗ ਆਉਂਦੀ ਸੀ।
ਝੱਗ ਸੀ ਮੂੰਹ ਚੋਂ?
ਜਦੇ ਫਿਰ ਇਹਨੇ ਗਿਆ ਤਾਂ ਭੱਜ ਕੇ ਜਾ ਕੇ ਬੁਲਾ ਕੇ ਲਿਆਇਆ ਸਾਰਿਆਂ ਨੂੰ। ਤੇ ਮੈਂ ਤਾਂ ਗਿਆ ਸੀਗਾ ਜੀ, ਮੇਰਾ ਕੰਮ ਆ ਬਜਰੀ ਦਾ ਕੰਗਾ ਜੀ, ਤੇ ਮੈਂ ਤਾਂ ਉੱਥੇ ਸੀਗਾ ਜੀ। ਜਾਨੂੰ ਪਤਾ ਲੱਗਾ ਸਾਰੇ ਆਏ ਤਾਂ ਮਤਲਬ ਹੌਲੀ ਹੌਲੀ ਆ ਚਾਰੇ ਉਸ ਤੋਂ ਬਾਅਦ ਹਾਂ ਹੌਲੀ ਕਰਕੇ ਮਤਲਬ ਡਾਕਟਰ ਕਹਿੰਦੇ ਕਿ ਹੈਗਾ ਗਾਈਆਂ ਨੂੰ ਵੀ ਆ, ਗਾਈਆਂ ਵੀ ਨਾਲ ਆ, ਤਿੰਨ ਗਾਈਆਂ ਵੀ ਆ, ਪਰ ਹੁਣ ਉਹਨਾਂ ਤੇ ਅਸਰ ਹੋ ਰਿਹਾ ਆ।
ਇੱਕ, ਦੋ, ਤਿੰਨ, ਚਾਰ,
ਉਹ ਮਤਲਬ ਉਹਨਾਂ ਦੀ ਕਹਿੰਦੀ ਮਤਲਬ ਸ਼ਕਤੀ ਜ਼ਿਆਦਾ ਆ, ਮਤਲਬ ਜੇ ਕੋਈ ਜ਼ਹਿਰ ਬਾਰ ਇਹਨਾਂ ਤੇ ਕਹਿੰਦਾ ਨਹੀਂ ਸੀਗਾ।
ਗਾਈਆਂ ਪਰਲੇ ਪਾਸੇ ਖੜੀਆਂ।
ਹਾਂਜੀ ਹਾਂ, ਹੁਣ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜਿੱਦਾਂ।
ਮਤਲਬ ਸਾਰੇ ਪਸ਼ੂਆਂ ਦਾ ਟ੍ਰੀਟਮੈਂਟ ਚਲਾਉਣਾ ਪਿਆ।
ਹਾਂਜੀ ਹਾਂਜੀ, ਸਾਰਿਆਂ ਦੇ ਢਿੱਡ ਤੇ ਇਦਾਂ ਹੀ ਐ ਨੂੰ ਪਾਟਣ ਜਿੱਦਾਂ ਫਾਰਾ ਨਹੀਂ ਪੈ ਗਿਆ ਹੁੰਦਾ, ਸੂਈਆਂ ਮਾਰ ਮਾਰ ਕੇ ਉਹਨਾਂ ਨੇ ਇਹਦਾ ਹਵਾ ਕੱਢੀ ਆ ਜੀ ਵਿੱਚੋਂ। ਹਾਂ, ਅੱਖਾਂ ਭਾਜੀ, ਇੱਕ ਉਹ ਜਿਹੜੀ ਉਹ ਦੂਸਰੀ ਮੱਝ ਆ, ਉਹ ਡਾਕਟਰ ਕਹਿੰਦੇ ਕਿ ਇਹ ਦਿਖਦਾ ਹੈ, ਦਿਖਣਾ ਵੀ ਬੰਦ ਹੋ ਗਿਆ ਇਹਨੂੰ।
ਅੱਖਾਂ ਬਹੁਤ ਲਾਲ ਆ। ਤੇ ਥੋੜੀ ਦੇਰ ਬਾਅਦ ਮਤਲਬ ਦਿਖੂਗਾ ਕਿ ਨਹੀਂ, ਕੀ ਦੱਸਿਓ ਉਹਨਾਂ ਨੇ?
ਮਤਲਬ ਉਹ ਕਹਿੰਦਾ ਕਿ ਕੁਛ ਹਜੇ ਕਹਿ ਨਹੀਂ ਸਕਦੇ, ਬਲੱਡ ਬਹੁਤ ਜ਼ਿਆਦਾ ਅੱਖਾਂ ਦੇ ਵਿੱਚ ਆ, ਉਹਨੂੰ ਦਿਖਦਾ ਨਹੀਂ। ਉੱਠੀ ਸੀ ਇੱਦਾਂ, ਮਤਲਬ ਉੱਠ ਕੇ ਫਿਰ ਡਿੱਗ ਪਈ ਜਿੱਦਾਂ।
ਡਿੱਗ ਕੇ ਵੀ ਸੱਟ ਲੱਗੀ?
ਹਾਂਜੀ ਹਾਂਜੀ ਹਾਂ, ਇਸ ਕਰਕੇ।
ਤੇ ਚਲੋ ਭਾਜੀ, ਇਹ ਤੁਹਾਡੇ ਘਰ ਦੇ ਜੀ ਆ, ਮੈਂ ਤੁਹਾਡਾ ਲਗਾਵ ਇਹਨਾਂ ਪ੍ਰਤੀ ਦੇਖ ਸਕਦਾ, ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਦਾ ਨੁਕਸਾਨ ਹੈ ਜੀ?
ਇੱਕ ਮੱਝ ਤਾਂ ਹੁਣੇ ਲਈ ਸੀ 1,30,000 ਦੀ।
ਚਲੋ ਅਸੀਂ ਇਹਨੂੰ ਪੈਸਿਆਂ 'ਚ ਵੀ ਨਹੀਂ ਗਿਣ ਸਕਦੇ, ਕਿਉਂਕਿ ਭਾਜੀ ਉਹਨਾਂ ਦੀ ਜਿਹੜੀ ਭਾਵਨਾ ਆ ਮੈਂ ਉਹ ਦੇਖ ਸਕਦਾ, ਕਿਉਂਕਿ ਜਦੋਂ ਗੱਲ ਕਰਦੇ ਇੱਕ ਮੱਝ ਡਿੱਗ ਗਈ ਔਰ ਉਹਨੂੰ ਦਿਸਦਾ ਨਹੀਂ, ਉਦੋਂ ਵੀ ਇਹ ਸਿਸਕੀ ਲੈਂਦੇ ਆ। ਮਤਲਬ ਇੱਕ ਪਰਿਵਾਰ ਦਾ ਜੀ ਪਰੇਸ਼ਾਨੀ ਤਾਂ ਹੁੰਦੀ ਆ, ਜਿਹੜਾ ਪਸ਼ੂਆਂ ਦੀ ਇਸ ਤਰੀਕੇ ਘਰ ਦੇ ਮੈਂਬਰਾਂ ਵਾਂਗਰੋਂ ਸੇਵਾ ਕਰਦਾ ਹੋਵੇ। ਸ਼ਬਦ ਇੱਕ ਪਸ਼ੂ ਕਿਹਾ ਜਾਂਦਾ, ਪਰ ਇਹ ਪਰਿਵਾਰ ਦੇ ਮੈਂਬਰ ਹੀ ਇੱਕ ਤਰ੍ਹਾਂ ਦੇ। ਕਹਿੰਦੇ ਕਿ ਇਹਨਾਂ ਦੇ ਮੰਮੀ ਡੈਡੀ, ਘਰ ਵਾਲੀ, ਬੱਚੇ ਸਭ ਸੇਵਾ ਕਰਦੇ ਆ।
ਬਾਪੂ ਜੀ ਪਹਿਲੇ ਬਿਮਾਰ ਆ, ਅਟੈਕ ਆਇਆ ਉਹਨਾਂ ਨੂੰ।
ਚਲੋ ਤੇ ਭਾਜੀ ਨੁਕਸਾਨ ਦੀ ਆਪਾਂ ਗੱਲ ਕਰਦੇ ਸੀ।
ਨੁਕਸਾਨ ਲਾ ਲਓ ਜੀ 1 ਲੱਖ ਤੋਂ ਮਤਲਬ ਉੱਪਰ ਤੇ ਡੇਢ ਦੇ ਵਿੱਚ ਵਿੱਚ ਸਾਰੀਆਂ ਝੋਟੀਆਂ ਸੀਗੀਆਂ ਜੀ। ਪਸ਼ੂ ਤੁਸੀਂ ਦੇਖਦੇ ਆ, ਹਾਂਜੀ, ਪਸ਼ੂ ਸਾਰੇ ਵਧੀਆ ਸੀਗੇ, ਇਹ ਨਹੀਂ ਹੈ ਕੋਈ ਪਸ਼ੂ ਮਾੜਾ ਨਹੀਂ ਸੀਗਾ।
7-8 ਲੱਖ ਦਾ ਨੁਕਸਾਨ ਹੈ। ਉਹ ਦੇਖ ਕੇ ਉਹਨਾਂ ਦੇ ਲੱਗਦਾ ਕੰਡੀਸ਼ਨ
ਸਾਰੀਆਂ ਝੋਟੀਆਂ ਸੀਗੀਆਂ ਜੀ ਵਧੀਆ।
ਜਿਹੜੇ ਹਲੇ ਇਹ ਨਾ ਜੀਂਦੇ ਚ ਨਾ ਮਰਿਆਂ ਚ ਤੜਫਦੇ ਪਏ ਆ, ਇਹਨਾਂ ਦੀ ਵੀ ਸੇਵਾ ਦਿਨ ਰਾਤ ਕਰਨੀ ਪੈਣੀ ਇਹਨਾਂ ਨੂੰ ਬਚਾਉਣ ਲਈ।
ਇਹ ਦੇਖ ਨਹੀਂ ਹੁੰਦੇ ਭਾਜੀ ਇਹਨਾਂ ਨੂੰ ਵੀ ਵਿਚਾਰਿਆਂ ਨੂੰ।
ਉਹ ਦਿਖਾਈ ਜਰਾ ਕਿਵੇਂ ਤੜਫੀ ਜਾਂਦੀ ਆ ਉਹ ਕੱਟੀ ਜਿਹੜੀ ਆ, ਕਦੀ ਮੂੰਹ ਸੱਜੇ ਕਰਦੀ, ਕਦੇ ਖੱਬੇ ਕਰਦੀ ਆ। ਦੇਖ ਸੱਚੀ ਦੇਖ ਨਹੀਂ ਹੁੰਦਾ।
ਭਾਜੀ। ਉਹ ਤਾਂ ਵਿਚਾਰਾ ਉਹ
ਉਹ ਨੱਕ 'ਚ ਝੱਗ ਆਈ ਜਾਂਦੀ ਆ। ਤਾਂ ਇਹ ਚਾਹੇ ਭਾਜੀ ਨੇ, ਚਾਹੇ ਇਹਨਾਂ ਦੇ ਮਿਸਿਸ ਨੇ, ਅੱਖਾਂ 'ਚੋਂ ਹੰਝੂ ਜਿਹੜੇ ਵਹਿੰਦੇ ਪਏ ਆ। ਡਾਕਟਰ ਸਾਹਿਬ ਔਰ ਉਹ ਦੇਖੋ ਉਹਨਾਂ ਨੂੰ ਹੁਣ। ਅੱਛਾ, ਪਾਣੀ ਕਿਉਂ ਮਾਰਦੇ ਪਏ ਜੀ? ਦੱਸਿਓ ਭਾਜੀ, ਮਾੜੇ ਦੱਸ ਦਿਓ ਇਹ ਕੀ ਕੀ ਲੱਗਦਾ, ਸਿੰਪਟਮਸ ਕਾਹਦੇ ਨੇ ਤੇ ਕੀ ਹੋਇਆ ਜੀ ਇਹ?
ਇਹ ਸਰ ਜਿਹੜੇ ਇਹਨੂੰ ਟੌਕਸਿਸਿਟੀ ਦੇ ਸਾਈਨ ਲੱਗਦੇ ਆ। ਐਕਚੁਅਲੀ ਨੇ ਮੱਕੀ ਕਿਸੇ ਨੂੰ ਪਰਚੇਜ਼ ਕਰਕੇ ਪਾ ਰਹੇ ਸੀ, ਉਹ ਜਿਵੇਂ ਧੁੱਪ ਜ਼ਿਆਦਾ ਪੈ ਰਹੀ ਆ, ਸੁੱਕੀ ਮੱਕੀ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਆ, ਇਹਨੂੰ ਨਾਈਟ੍ਰੇਟ ਟੌਕਸਿਸਿਟੀ ਕਹਿ ਦਿੰਦੇ ਆ। ਇਹ 'ਚ ਇਮੀਡੀਏਟ ਡੈਥ ਹੁੰਦੀ ਆ ਤੇ ਉਹੀ ਲੱਗ ਰਿਹਾ। ਮੋਸਟਲੀ ਚੈੱਕ ਵੀ ਕੀਤਾ, ਬਾਕੀ ਲੈਬੋਰਟਰੀ ਚੈੱਕ ਵੀ ਕਰ ਰਹੀ ਆ, ਸੈਂਪਲ ਲੈ ਲਏ ਇਹਨਾਂ ਦੇ ਤੇ ਜਿੰਨੇ ਕੁ ਬਾਕੀ ਜਿਹੜੇ ਜਿਨ੍ਹਾਂ ਦੇ ਸੀਵੀਅਰ ਸਾਈਨ ਸੀ, ਉਹਨਾਂ ਨੂੰ ਜਿਹੜੇ ਮੁੱਢਲਾ ਟ੍ਰੀਟਮੈਂਟ ਉਹ ਅਸੀਂ ਆ ਕੇ ਦਿੱਤਾ ਆ ਤੇ ਬਾਕੀ ਹੁਣ ਕੋਸ਼ਿਸ਼।
ਸੀਵੀਅਰ ਤਾਂ ਹੌਲੀ ਹੌਲੀ ਸਾਰਿਆਂ ਨੂੰ ਲੱਗਦੇ ਪਏ, ਜਿਵੇਂ ਹੁਣ ਆਹ ਕੱਟੀ ਆ।
ਹਾਂਜੀ, ਇਹਨਾਂ ਨੂੰ ਟ੍ਰੀਟਮੈਂਟ ਦਿੱਤਾ। ਐਕਚੁਅਲੀ ਹੁਣ ਹੌਲੀ ਹੌਲੀ ਰਿਕਵਰ ਕਰੂਗੇ ਨਾ। ਐਕਚੁਅਲੀ ਇਹਦੇ ਬਲੱਡ ਦੀ ਪ੍ਰੋਬਲਮ ਆ ਜਾਂਦੀ ਹੈ।
ਅੱਛਾ ਜੀ।
ਤੇ ਜਿਹੜੀ ਟੌਕਸਿਨ ਹੈ ਉਹ ਬਲੱਡ ਨਾਲ ਬਾਈਂਡ ਹੋ ਜਾਂਦੀ ਹੈ, ਉਹਦੇ ਨਾਲ ਸਾਹ ਨਹੀਂ ਆਉਂਦਾ, ਉਹ ਪ੍ਰੋਬਲਮ ਆ ਜਾਂਦੀ ਹੈ।
ਸ਼ਿਵਰ ਵੀ ਬਹੁਤ ਕਰਦੇ ਪਏ।
ਹਾਂਜੀ, ਉਹੀ ਇਹਨਾਂ ਨੂੰ ਟ੍ਰੀਟਮੈਂਟ ਦੇ ਦਿੱਤਾ ਤੇ ਹੁਣ ਇਹਦੀ ਰਿਕਵਰੀ ਤੇ ਦੇਖਦੇ ਹਾਂ ਵੀ ਕਦੋਂ ਆਉਂਦੀ ਹੈ। ਅੱਜ ਸ਼ਾਮ ਤੱਕ ਸਾਡੀ ਟੀਮ ਹੋਰ ਵੀ ਆ ਜਾਊਗੀ ਤੇ ਸ਼ਾਮ ਨੂੰ ਫਿਰ ਟ੍ਰੀਟਮੈਂਟ ਰਿਪੀਟ ਕਰਾਂਗੇ। ਐਕਚੁਅਲੀ ਇੱਕ ਮੱਝ ਵੀ, ਉਹ ਵੀ ਜ਼ਿਆਦਾ ਕੰਡੀਸ਼ਨ ਖਰਾਬ ਸੀ।
ਹੁਣ ਉਹ ਥੋੜੀ ਠੀਕ ਲੱਗ ਰਹੀ ਹੈ, ਪਰ ਉਹਨੂੰ ਦਿਸਣਾ ਬੰਦ ਹੋ ਗਿਆ।
ਹਾਂ, ਦਿਸਣਾ ਉਹ ਇੱਕ ਨਰਵਸ ਸਾਈਨ ਆ ਰਿਹਾ ਨਾ, ਜਿਵੇਂ ਆਪਾਂ ਨੂੰ ਸਾਹ ਨਹੀਂ ਆਉਂਦਾ, ਬਲੱਡ ਇੱਕਦਮ ਹੀ ਦੂਜਾ ਚੇਂਜ ਹੋ ਜਾਂਦਾ। ਇਹਨਾਂ ਦਾ ਇੱਕ ਬਲੱਡ ਦਾ ਕਲਰ ਜਿਹੜਾ ਇਹਨੂੰ ਬਿਲਕੁਲ ਚਾਕਲੇਟ ਕਲਰ ਹੋ ਗਿਆ ਸੀ। ਤੇ ਉਹ ਹੁਣ ਹੌਲੀ ਹੌਲੀ ਚੇਂਜ ਹੋਊਗਾ ਤਾਂ ਰਿਕਵਰੀ ਫੇਰ ਪਤਾ ਲੱਗੂਗਾ ਵੀ ਕਿੰਨੀ ਕੁ ਹੋ ਰਹੀ ਆ। ਤੇ ਸਾਡੀਆਂ ਟੀਮਾਂ ਅੱਜ ਲੈਬੋਰਟਰੀ ਵੀ ਚੈੱਕ ਕਰ ਰਹੀ ਹੈ ਤੇ ਸ਼ਾਮ ਨੂੰ ਟੀਮਾਂ ਵੀ ਆ ਜਾਣਗੀਆਂ। ਇਹਨਾਂ ਦੇ ਪੱਠਿਆਂ ਦੇ ਸੈਂਪਲ ਵੀ ਲੈ ਲਏ ਬਾਕੀ ਇਹਨਾਂ ਨੂੰ ਜੋ ਮੌਕੇ ਤੇ ਹੋ ਸਕਦਾ ਸੀ ਸਾਰਾ ਸਮਝਾ ਦਿੱਤਾ ਗਿਆ ਵੀ ਪੱਠੇ ਇੱਕਦਮ ਬੰਦ ਕਰ।
ਬਲੱਡ ਆਉਣ ਦਾ ਕੀ ਕਾਰਨ ਹੁੰਦਾ ਜੀ? ਕਿਉਂਕਿ ਉਹ ਗਾੜਾ ਹੋ ਜਾਂਦਾ ਜ਼ਿਆਦਾ ਜਾਂ ਕੀ?
ਨਹੀਂ, ਐਕਚੁਅਲੀ ਜਿਹੜੀ ਟੌਕਸਿਨ ਹੈ ਨਾ, ਉਹਨਾਂ ਨਾਲ ਬਲੱਡ ਨਾਲ ਇੱਦਾਂ ਬਾਉਂਡ ਹੋ ਜਾਂਦੀ ਆ। ਬਲੱਡ ਪੂਰਾ ਜਿਹੜਾ ਆਪਣਾ ਰੈੱਡ ਕਲਰ ਹੁੰਦਾ ਨਾ, ਉਹ ਪੂਰਾ ਚਾਕਲੇਟ ਕਲਰ ਹੋ ਜਾਂਦਾ।
ਅੱਛਾ ਜੀ।
ਡਾਰਕ ਐਂਡ ਬਰਾਊਨ ਹੋ ਜਾਂਦਾ। ਉਹਦੇ ਨਾਲ ਕੀ ਆ, ਸਾਹ ਨਹੀਂ ਆਉਂਦਾ, ਕਿਉਂਕਿ ਬਲੱਡ ਜਿਹੜੀ ਆਕਸੀਜਨ ਚਾਹੀਦੀ ਹੁੰਦੀ ਹੈ ਨਾ ਬਲੱਡ ਲਈ, ਉਹ ਸਾਹ ਨਹੀਂ ਆਉਂਦਾ ਉਹਦੇ ਕਰਕੇ।
ਫਿਰ ਇਹਨਾਂ ਨੂੰ ਪ੍ਰੋਪਰ ਆਕਸੀਜਨ ਨਹੀਂ ਆ ਰਹੀ?
ਨਹੀਂ, ਪ੍ਰੋਪਰ ਆਕਸੀਜਨ ਨਹੀਂ ਆ ਰਹੀ। ਹੁਣ ਇਹਨਾਂ ਦਾ ਜਿਹੜਾ ਮੁੱਢਲਾ ਟ੍ਰੀਟਮੈਂਟ ਹੁੰਦਾ, ਉਹ ਲੈਬੋਰਟਰੀ ਤੋਂ ਲਿਆ ਕੇ ਉਹ ਕਰ ਦਿੱਤਾ ਗਿਆ ਤੇ ਹੁਣ ਰਿਕਵਰੀ ਦੇਖ ਰਹੇ ਹਾਂ ਵੀ ਕਿੱਦਾਂ ਹੋ ਰਹੀ ਹੈ ਟੀਮਾਂ।
ਅੱਛਾ, ਪੱਠੇ ਤਾਂ ਗਾਈਆਂ ਨੇ ਵੀ ਖਾਦੇ ਆ, ਕਿ ਇਹਨਾਂ ਦੀ ਥੋੜੀ ਸ਼ਮਤਾ ਜ਼ਿਆਦਾ ਹੁੰਦੀ ਹੈ?
ਇਹਨਾਂ ਦਾ ਇੱਕ ਸਪੀਸੀਜ਼ ਡਿਫਰੈਂਸ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਥੋੜ੍ਹੀਆਂ ਘੱਟ, ਮੱਝਾਂ ਜ਼ਿਆਦਾ ਰਿਐਕਟ ਕਰਦੀਆਂ, ਗਾਵਾਂ ਘੱਟ ਕਰਦੀਆਂ ਨੇ। ਬਾਕੀ ਇਹ ਆ ਵੀ ਹੋ ਸਕਦਾ ਜਿਵੇਂ ਮੱਝਾਂ ਥੋੜ੍ਹੀਆਂ ਜ਼ਿਆਦਾ ਪੱਠੇ ਖਾ ਲੈਂਦੀਆਂ, ਗਾਵਾਂ ਥੋੜ੍ਹੀਆਂ ਕਈ ਵਾਰ ਸਿਲੈਕਟਿਵ ਹੁੰਦੀਆਂ, ਜਿਹਨਾਂ ਨੂੰ ਲੱਗਦਾ ਵੀ ਪੱਠੇ ਕੌੜੇ ਆ ਜਾਂ ਨਹੀਂ, ਉਹ ਘੱਟ ਖਾਂਦੀਆਂ ਨੇ। ਹਾਂਜੀ।
ਤੇ ਫਿਰ ਹੁਣ ਇਹਨਾਂ ਤੇ ਪਾਣੀ ਕਿਉਂ ਪਾਇਆ ਜਾ ਰਿਹਾ, ਨਲਾਇਆ ਕਿਉਂ ਜਾ ਰਿਹਾ ਇਹਨਾਂ ਨੂੰ?
ਨਹੀਂ, ਨਾਲ ਇਹ ਯਾਰ ਕਿ ਨਾਲ ਇੱਕ ਤਾਂ ਇਹ ਸਟ੍ਰੈਸ ਦੇਖੋ, ਗਰਮੀ ਕਿੰਨੀ ਆ, ਆਪਾਂ ਥੋੜ੍ਹੀ ਸਟ੍ਰੈਸ ਘਟੂਗੀ, animal ਥੋੜ੍ਹਾ ਵੈਸੇ ਹੀ ਚੰਗਾ ਫੀਲ ਕਰਦਾ। ਬਾਕੀ ਟ੍ਰੀਟਮੈਂਟ ਕੀਤਾ ਹੈ, ਇਹ ਤਾਂ ਆਲਮੋਸਟ ਠੀਕ ਹੀ ਨੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਹਾਂਜੀ।
ਪਰ ਜਿਵੇਂ ਹੁਣ ਇਹ ਕੱਟੀ ਆ ਜਾਂ ਉਹ ਮੱਝ ਹੈ, ਝੋਟੀ ਹੈ, ਇਹਨਾਂ ਤੇ ਖਤਰਾ ਟਲ ਗਿਆ ਕਿ ਹੱਲੇ ਇਹਨਾਂ ਨੂੰ ਰਿਕਵਰੀ ਨੂੰ ਟਾਈਮ ਲੱਗੂਗਾ ਪ੍ਰੋਪਰ?
ਨਹੀਂ, ਟ੍ਰੀਟਮੈਂਟ ਕਰ ਦਿੱਤਾ ਗਿਆ, ਪਰ ਰਿਕਵਰੀ ਵਿਦ ਟਾਈਮ ਹੀ ਪਤਾ ਲੱਗੂਗਾ ਕਿੱਦਾਂ ਰਿਕਵਰ ਕਰਦੇ ਆ।
ਪਰ ਕੋਈ ਹੁਣ ਡੇਂਜਰ ਤਾਂ ਨਹੀਂ ਹੈ?
ਆਲਮੋਸਟ ਜਿਵੇਂ ਜਿਵੇਂ ਉਹ ਕੱਟੀ ਤਾਂ ਸ਼ਾਇਦ ਲੱਗ ਰਿਹਾ ਵੀ ਬਚ ਜੂਗੀ। ਬਾਕੀ ਇਹ ਆ ਵੀ ਇਹਨੇ ਕਾਫੀ ਜ਼ਿਆਦਾ ਸੀਵੀਅਰ ਹੋ ਗਈ ਆ, ਟ੍ਰੀਟਮੈਂਟ ਦੇ ਦਿੱਤਾ, ਹੁਣ ਰਿਕਵਰੀ ਵਿਦ ਟਾਈਮ ਪਤਾ ਲੱਗੂਗਾ ਵੀ ਕਿੰਨੀ ਕੁ ਹੁੰਦੀ ਆ।
ਤੇ ਹੋਰ ਟੀਮਸ ਆ ਰਹੀਆਂ?
ਟੀਮਾਂ ਹਾਂ ਆ ਰਹੀਆਂ, ਬਾਕੀ ਅਸੀਂ ਵੀ ਇੱਥੇ ਹੀ ਹਾਂ ਜੇ, ਹੋਰ ਟੀਮਾਂ ਵੀ ਸ਼ਾਮ ਤੱਕ ਇੱਥੇ।
ਦੱਸਿਆ ਉਹਨਾਂ ਨੇ, ਭਾਜੀ ਉਹਨਾਂ ਨੇ ਦੱਸਿਆ, ਕਹਿੰਦੇ ਜਿੱਦੇ ਤੁਹਾਨੂੰ ਇਨਫੋਰਮ ਕੀਤਾ ਤੁਰੰਤ ਪਹੁੰਚੀ ਆ ਟੀਮ।
ਬਿਲਕੁਲ, ਸਾਡੇ ਪੋਲੀਕਲੀਨਿਕ ਤੋਂ ਵੀ ਡਾਕਟਰ ਸਾਹਿਬ ਆ ਗਏ ਸੀਗੇ, ਇਹਨੇ ਸੈਂਪਲ ਵਗੈਰਾ ਵੀ ਲੈ ਲਏ, ਇਹਨਾਂ ਨੇ ਪੱਠਿਆਂ ਦੇ ਵਿੱਚ ਚੈੱਕ ਕਰ ਲਿਆ, ਪੱਠਿਆਂ ਦੇ ਵਿੱਚ ਟੌਕਸਿਸਿਟੀ ਆਈ ਆ, ਉਹ ਇਹਨਾਂ ਨੂੰ ਦੱਸ ਦਿੱਤਾ ਗਿਆ।
ਅੱਛਾ, ਕਿਸੇ ਹੋਰ ਕਿਸਾਨ ਵੀਰ ਨਾਲ ਇਸ ਤਰੀਕੇ ਜਿਹੜੀ ਤਰਾਸਦੀ ਨਾ ਹੋ ਜਾਵੇ, ਤੁਸੀਂ ਕੋਈ ਸੁਨੇਹਾ, ਕੋਈ ਸਲਾਹ ਦੇਣੀ ਚਾਹੋ?
ਦੇਖੋ, ਇਹ ਜਿਹੜਾ ਸਮਾਂ ਸਟ੍ਰੈਸ ਜ਼ਿਆਦਾ, ਜਿਹੜੀਆਂ ਖਾਸ ਕਰਕੇ ਆਪਾਂ ਪੱਠੇ ਵੀ ਪਾਉਣੇ ਆ, ਪੱਠਿਆਂ ਨੂੰ ਰੈਗੂਲਰ ਪਾਣੀ ਦਿੰਦੇ ਰਹੋ।
ਠੀਕ ਹੈ ਜੀ।
ਤੇ ਖਾਦ, ਕਿਉਂਕਿ ਇਹ ਸੀਜ਼ਨ ਦੇ ਵਿੱਚ ਜੇ ਕਿਸਾਨ ਵੀਰਾਂ ਨੂੰ ਵੀ ਲਾਲਚ ਹੁੰਦਾ ਵੀ ਛੇਤੀ ਪੱਠੇ ਵੱਢ ਕੇ ਝੋਨਾ ਬੀਜੀਏ, ਉਹ ਖਾਦ ਜ਼ਿਆਦਾ ਤੋਂ ਜ਼ਿਆਦਾ ਪਾ ਦਿੰਦੇ ਆ, ਉਹਦੇ ਕਰਕੇ ਉਹ 'ਚ ਟੌਕਸਿਸਿਟੀ ਬਣ ਜਾਂਦੀ ਹੈ। ਤੇ ਕਿਉਂਕਿ ਪਾਣੀ ਦਾ ਇਸ ਵੇਲੇ ਝੋਨੇ ਵੱਲ ਸਾਰਾ ਹੋ ਜਾਂਦਾ ਤੇ ਮੱਕੀ ਨੂੰ ਪਾਣੀ ਨਹੀਂ ਲਾਉਂਦੇ ਕਿਸਾਨ ਵੀਰ। ਮੱਕੀ ਨੂੰ ਵੀ ਟਾਈਮ ਤੇ ਪਾਣੀ ਲਾਉਣਾ ਬੜਾ ਜ਼ਰੂਰੀ ਹੈ ਤਾਂ ਕਿ ਟੌਕਸਿਸਿਟੀ ਨਾ ਬਣੇ। ਹਾਂਜੀ।
ਹੁਣ ਤੁਹਾਨੂੰ ਟੌਕਸਿਸਿਟੀ ਕਰਕੇ ਜਿਹੜੀ ਆਈ ਲੱਗਦੀ ਹੈ ਦਿੱਕਤ?
ਬਿਲਕੁਲ ਜੀ ਬਿਲਕੁਲ, ਇੰਨੀ ਸੀਵੀਅਰ ਟੌਕਸਿਸਿਟੀ ਹੈ ਜੀ। ਹਾਂਜੀ।
ਡਾਕਟਰ ਸਾਹਿਬ ਨੇ ਜਿਹੜੀ ਗੱਲ ਹੈ ਉਹ ਡਿਟੇਲ 'ਚ ਸਮਝਾ ਦਿੱਤੀ ਹੈ। ਸੈਂਪਲ ਕਹਿੰਦੇ ਭਰ ਲਏ ਗਏ ਆ ਔਰ ਪਰ ਜਿਹੜੀ ਇਹ ਘਟਨਾ ਹੈ, ਜਿਹੜਾ ਇਹ ਮਾਹੌਲ ਆ, ਇਹ ਬਹੁਤ ਗਮਗੀਨ ਕਰਨ ਵਾਲਾ, ਤਕਲੀਫ ਪਹੁੰਚਾਉਣ ਵਾਲਾ, ਕਿਉਂਕਿ ਜਿਹੜੇ ਭਾਜੀ ਨੇ ਸਰਬਜੀਤ, ਉਹਨਾਂ ਦਾ ਇਹ ਘਰ ਦਾ ਮਾਹੌਲ ਜਿਹੜਾ ਆ ਉਹ ਬੜਾ ਦੁਖਦ ਮਾਹੌਲ ਬਣ ਗਿਆ। ਇੱਧਰਲੇ ਪਾਸੇ ਟੀਮਾਂ ਲੱਗੀਆਂ ਹੋਈਆਂ, ਹਾਲਾਂਕਿ ਟੀਮਾਂ ਵੱਲੋਂ ਐਫਰਟ 'ਚ ਕੋਈ ਕਮੀ ਨਹੀਂ ਹੈ, ਆਪਣੇ ਆਪ ਵੀ ਉਹ ਕੰਮ ਕਰ ਰਹੇ ਆ, ਲੇਕਿਨ ਹਾਲਾਤ ਜਿਹੜੇ ਆ ਉਹ ਬਹੁਤ ਪੇਨਫੁਲ ਬਣ ਗਏ। ਔਰ ਦੱਸਿਆ ਜਾ ਰਿਹਾ ਕਿ ਸਾਰਾ ਟੱਬਰ ਮਿਹਨਤ ਕਰਕੇ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਚਲਾਉਂਦਾ ਤੇ ਹੁਣ ਜਦ ਇੱਕਦਮ ਹੀ ਇਸ ਤਰੀਕੇ 9-10 ਲੱਖ ਦਾ ਨੁਕਸਾਨ ਹੋ ਜਾਣਾ ਤੇ ਉਸ ਤੋਂ ਉੱਪਰਲੀ ਗੱਲ ਕਿ ਪਰਿਵਾਰਾਂ ਵਾਂਗਰੋਂ ਇਹਨਾਂ ਨੂੰ ਰੱਖਦੇ ਸੀ ਝੋਟੀਆਂ ਨੂੰ, ਕੱਟੀਆਂ ਨੂੰ, ਤੇ ਮਨ 'ਚ ਬਹੁਤ ਤਕਲੀਫ ਹੁੰਦੀ ਆ।
ਚਲੋ ਆਪਾਂ ਹੌਸਲੇ, ਭਾਜੀ ਨੂੰ ਇੱਕ ਵਾਰੀ ਨੰਬਰ ਦੱਸ ਦਿਓ, ਜਿਹੜੇ ਸਾਡੇ ਪਰਿਵਾਰਕ ਜੀ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਉਹ ਮਦਦ ਵੀ ਕਰ ਦੇਣਗੇ। ਆਪਣਾ ਸਰਬਜੀਤ ਭਾਈ
ਨੰਬਰ ਦੋ ਹੀ। ਅਮਨਦੀਪ ਓਏ, ਆ ਸਾਬੀ ਦਾ ਨੰਬਰ ਦੋ ਹੀ ਲਿਖਾਈ ਆ ਕੇ, ਸਾਬੀ ਦਾ ਨੰਬਰ ਦੋ ਹੀ ਲਿਖਾਈ ਆ ਕੇ।
ਤਕਲੀਫ ਤਾਂ ਹੈ, ਜਿਹਦੇ ਘਰ ਘਰ ਇਦਾਂ ਹੁੰਦਾ, ਪਤਾ ਤਾਂ ਉਹਨੂੰ ਹੀ ਹੁੰਦਾ।
ਉਹ ਇੱਥੇ ਕੋਲ ਆ ਜਾ ਮੜ ਜਾ, ਪਤਾ ਕੀ ਆ? ਹਾਂਜੀ।
ਦੇਖੋ ਬਾਪੂ ਜੀ, ਅਸੀਂ ਸ਼ਬਦ ਟਕੋਰ ਪੂਰੀ ਨਹੀਂ ਕਰਦੇ, ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ।
ਅਸੀਂ ਮੱਲਪੁਰ ਤੋਂ ਹੀ ਆ, ਤੁਹਾਡੇ ਗੁਆਂਢੀ ਆ ਅਸੀਂ ਵੀ ਹਾਂਜੀ, ਤੇ ਤੁਸੀਂ ਜਿੰਨਾ ਵੀ ਹੋ ਸਕਿਆ ਕਰੋ।
ਜੀ।
ਹੈ ਸਾਬੀ ਦਾ ਨੰਬਰ ਕਿਹੜੇ ਆ?
ਸਾਬੀ ਆਈ ਯਾਰ, ਆ ਜਾ।
ਇੱਥੇ ਕੋਲ ਆ ਜਾ।
ਭਾਜੀ ਹੁਣ ਦਾ ਨੰਬਰ ਬੋਲ ਦਿਓ, ਜਿਹੜੇ ਪਰਿਵਾਰਕ ਜੀ ਦੇਖ ਰਹੇ ਕੋਈ ਮਦਦ ਕਰਨਾ ਚਾਹੁੰਦੇ ਜ਼ਰੂਰ ਮਦਦ ਕਰ ਦੇਣਗੇ। ਆ ਥੋੜਾ ਦੁਆਰਤੀ।
94173। 94173 04871।
ਦੁਆਰਤੀ।
94173 04871।
ਦੂਜਾ ਨੰਬਰ ਲਿਖਾ ਦੇ।
ਇਹ ਸਰਬਜੀਤ ਭਾਜੀ ਉਹਨਾਂ ਦਾ।
ਦੂਆ ਨੰਬਰ।
ਅੱਛਾ ਭਾਜੀ, ਤੁਹਾਡਾ ਕੋਈ ਹੋਰ ਕਿੱਤਾ ਵੀ ਹੈ ਕਿ ਇਕੱਲਾ ਸਾਰਾ ਇੱਥੇ ਡਿਪੈਂਡ ਸੀ?
ਨਹੀਂ, ਨਾਲ ਮਾੜਾ ਮੋਟਾ ਜੀ ਇੱਕ ਬਜਰੀ ਦਾ ਕੰਮ ਵੀ ਹੈਗਾ ਜੀ। ਹਾਂ, ਰੇਤ।
ਜ਼ਿਆਦਾ
ਇੱਥੇ
ਇੱਥੇ ਹੀ ਜ਼ਿਆਦਾ ਜੀ ਆਹੀ ਪਸ਼ੂਆਂ ਦਾ ਹੀ ਹੈ ਜੀ, ਹਾਂ।
ਜ਼ਿਆਦਾ ਇਹਦੇ।
ਹਾਂਜੀ ਸਰ।
ਦੂਆ ਸਾਬੀ ਨੰਬਰ ਦੱਸ ਦੇ ਯਾਰ, ਉਹ ਤੂੰ ਦੱਸ ਦੇ।
83603 ਹੈ ਜੀ, 94526।
ਦੁਬਾਰਾ ਬੋਲਿਓ।
83603 94526 ਜੀ।
ਤੇ ਜਿਹੜੇ ਸਾਡੇ ਭੈਣ ਭਰਾ ਵੀਰ ਦੀ ਮਦਦ ਕਰਨਾ ਚਾਹੁੰਦੇ, ਸਰਬਜੀਤ ਭਾਜੀ ਉਹਨਾਂ ਦੀ ਮਦਦ ਕਰਨਾ ਚਾਹੁੰਦੇ, ਉਹ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲੈਣ। ਇਹਨਾਂ ਦਾ ਨੰਬਰ ਮੈਂ ਕੈਪਸ਼ਨ 'ਚ ਵੀ ਪਾ ਦੂੰਗਾ ਔਰ ਨਾਲ ਦੀ ਨਾਲ ਜਿਹੜੀ ਗੱਲ ਡਾਕਟਰ ਸਾਹਿਬ ਨੇ ਕਹੀ, ਅਸੀਂ ਉੱਤੇ ਜ਼ਰੂਰ ਗੌਰ ਕਰੀਏ, ਕਿਉਂਕਿ ਬਾਪੂ ਜੀ ਉਹ ਕਹਿੰਦੇ ਕਿ
ਚਲੋ ਸਾਡਾ ਤਾਂ ਹੋ ਗਿਆ, ਮੈਂ ਕਿਸੇ ਹੋਰ ਦਾ ਨਾ ਨੁਕਸਾਨ ਹੋਵੇ।
ਇਹ ਚਲੋ ਰਲ ਮਿਲ ਕੇ ਅਸੀਂ
ਹਾਂਜੀ ਹਾਂ, ਜਿੱਥੋਂ ਉਹ ਪੱਠੇ ਵੱਢੇ ਜਾਂਦੇ ਸੀ, ਮਤਲਬ ਹੋਰ ਵੀ ਵੱਢ ਕੇ ਲਿਜਾਂਦੇ ਆ, ਮਤਲਬ ਅਸੀਂ ਇਹ ਵੀ ਕਹਿ ਰਹੇ ਹਾਂ ਸਾਰਿਆਂ ਨੂੰ ਕਿ ਉੱਥੋਂ ਹੋਰ ਵੀ ਬੰਦਾ ਪੱਠੇ ਨਾ ਮਤਲਬ ਵੱਢੇ।
ਤੁਸੀਂ ਕਿੱਥੋਂ ਲਿਆਂਦੇ ਜੀ ਇਹ?
ਇੱਥੇ ਹੀ ਆ ਜੀ ਆਪਣਾ ਆਹ ਦੂਜੇ ਦੇ ਕੋਲ ਬਾਈਪਾਸ ਤੇ ਹੀ ਆ ਜੀ।
ਤੇ ਉਹਨਾਂ ਦੀ ਜਾਂਚ ਵੀ ਤਾਂ ਹੋਣੀ ਚਾਹੀਦੀ ਹੈ।
ਹਾਂ ਜੀ, ਹਾਂਜੀ, ਉਹ ਦੱਸਿਆ ਵੈਸੇ ਉਹਨਾਂ ਨੇ ਹੁਣੇ ਹੀ ਮੰਗਵਾਏ ਸੀਗੇ ਉੱਥੋਂ, ਮਤਲਬ ਕਹਿੰਦੇ ਤਾਜ਼ੇ ਲਿਆ ਕੇ ਦਿਓ ਤੁਸੀਂ।
ਇਹਨਾਂ ਨੂੰ ਦੱਸਿਆ ਕਿ ਉੱਥੋਂ ਆ ਫਿਰ ਉੱਥੋਂ ਲਿਆ ਕੇ ਸੈਂਪਲ ਭਰਨ ਤਾਂ ਹੀ ਪਤਾ ਲੱਗੂ, ਤਾਂ ਹੀ ਕਿਸੇ ਹੋਰ ਦਾ ਨੁਕਸਾਨ
ਨਾ ਕਿਸੇ ਦਾ, ਚਲੋ ਜੋ ਹੋ ਗਿਆ ਤਾਂ ਹੁਣ ਹੈ ਨਾ ਜੀ, ਕਿਸੇ ਹੋਰ ਦਾ ਨਾ ਨੁਕਸਾਨ ਹੋਵੇ ਜੀ। ਹਾਂ।
ਚਲੋ ਇਹ ਸਾਡੇ ਪਰਿਵਾਰਕ ਜੀ ਜਿਹੜੇ ਆ, ਇਹ ਹਮੇਸ਼ਾ ਨਾਲ ਖੜਦੇ ਆ, ਉਮੀਦ ਕਰਦੇ ਹਾਂ ਤੁਹਾਡੇ ਨਾਲ ਵੀ ਖੜਨਗੇ। ਅਸੀਂ ਆਏ ਆ, ਚਲੋ ਤੁਹਾਡੇ ਗਮ ਦਾ ਮਾਹੌਲ ਆ, ਪਰ ਆਉਂਦੇ ਰਵਾਂਗੇ, ਡਟ ਕੇ ਤੁਹਾਡੇ ਨਾਲ ਆ, ਜ਼ਰੂਰ ਤੁਹਾਡੀ ਜਿੰਨੀ ਮਦਦ ਹੋਊਗੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਜੀ, ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਇੱਕ ਮੇਰਾ ਸਵਾਲ ਹੈ ਜੀ, ਜਿਵੇਂ ਹੁਣ ਇਹ ਕਹਿੰਦੇ ਜਿੱਥੋਂ ਪੱਠੇ ਲਿਆਂਦੇ ਆ ਉਸ ਜਗ੍ਹਾ ਤੇ ਵੀ ਹੁਣ ਤੁਸੀਂ ਕੋਈ ਤਾਲਮੇਲ ਬਣਾਓਗੇ, ਉਹਨਾਂ ਨਾਲ ਗੱਲਬਾਤ ਕਰੋਗੇ ਤਾਂ ਜੋ ਕਿਸੇ ਹੋਰ ਨੂੰ ਪੱਠੇ ਨਾ ਉਹ ਸੇਲ ਕਰ ਦੇਣ, ਕਿਸੇ ਹੋਰ ਨੂੰ ਕਰੂਗੇ ਫਿਰ ਹੋਰ ਤਰਾਸਦੀ ਹੋ ਜਾਣੀ ਹੈ ਜੀ।
ਹਾਂ, ਨਹੀਂ, ਉਹ ਕੋਸ਼ਿਸ਼ ਕਰਾਂਗੇ ਜੀ। ਉਹ ਪੱਠੇ ਉੱਥੋਂ ਮੰਗਾ ਲਏ ਗਏ ਆ, ਪੱਠਿਆਂ ਦੇ ਸੈਂਪਲ ਉੱਥੋਂ ਜਿਹੜੇ ਫਰੈਸ਼ ਕੱਟ ਕੇ ਵੀ ਲੈ ਜਾਂਦੇ ਆ, ਉਹ ਚੈੱਕ ਕਰਕੇ ਫਿਰ ਨਾਲੇ ਉਹਨਾਂ ਨੂੰ ਵੀ ਦੱਸ ਦਾਂਗੇ। ਐਕਚੁਅਲੀ ਹੁਣ ਇਹਦੇ 'ਚ ਦੇਖੋ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਈ ਵਾਰ ਇਹ ਚੀਜ਼ਾਂ ਜਦੋਂ ਹੋ ਜਾਂਦੀਆਂ ਨਾ ਟੌਕਸਿਕ।
ਪਰ ਅਣਗਹਿਲੀ ਤਾਂ ਹੈ।
ਅਣਗਹਿਲੀ ਤਾਂ ਬਿਲਕੁਲ ਹੈਗੀ ਹੈ, ਦੇਖੋ ਫਸਲ।
ਅਣਗਹਿਲੀ ਨਾ ਦੁਬਾਰਾ ਕਰਨ, ਉਹਦੇ ਲਈ ਐਜੂਕੇਟ ਕੀਤਾ ਜਾਊਗਾ।
ਹਾਂਜੀ, ਬਿਲਕੁਲ, ਉਹਨਾਂ ਨੂੰ ਸਮਝਾਇਆ ਜਾਊਗਾ ਵੀ ਕੀ ਕੀ ਕਰਨਾ ਚਾਹੀਦਾ। ਫਸਲ ਆਪਾਂ ਜੇ ਬੀਜੀ ਆ ਤਾਂ ਉਹਨੂੰ ਚੰਗੀ ਤਰ੍ਹਾਂ ਧਿਆਨ ਵੀ ਰੱਖਣਾ ਚਾਹੀਦਾ, ਆਪਣਾ ਫਰਜ਼ ਬਣਦਾ।
ਕਿਉਂਕਿ ਜਿੱਦਾਂ ਹੁਣ ਇਹ ਪਰਿਵਾਰ ਦਾ ਕਿੱਤਾ ਹੀ ਉੱਜੜ ਗਿਆ ਇੱਕ ਤਰ੍ਹਾਂ ਨਾਲ। ਪਰਿਵਾਰ ਜਦੋਂ ਉੱਜੜ ਜਾਂਦੇ ਫਿਰ ਮੁੜ ਕੇ ਲੀਹੋਂ ਲੈ ਜਾਂਦੀ ਗੱਡੀ, ਫਿਰ ਲੀਹ ਤੇ ਲਿਆਉਣ ਨੂੰ ਟਾਈਮ ਬਹੁਤ ਲੱਗ ਜਾਂਦਾ।
ਦੇਖੋ, ਅੱਜ ਕੱਲ੍ਹ ਇੱਕ ਇੱਕ animal ਇੰਨਾ ਮਹਿੰਗਾ ਆ ਵੀ ਕਹਿਣ ਦੀ ਗੱਲ ਨਹੀਂ, ਕਿ ਲੱਖ ਤੋਂ ਘੱਟ ਤਾਂ ਕੋਈ ਮੱਝ ਆਉਂਦੀ ਨਹੀਂ ਤੇ।
ਭਾਈ ਛੋਟੀ ਲੈ ਕੇ ਆਏ ਨਾ, ਪਹਿਲਾਂ ਮਰੀ ਆ ਉਹ 1,30,000 ਦੀ ਲੈ ਕੇ ਆਏ, ਥੋੜੇ ਚਿਰ ਹੋਇਆ, ਮੇਰਾ ਖਿਆਲ ਨਾਲ 2 ਮਹੀਨੇ ਵੀ ਨਹੀਂ ਹੋਏ ਹੋਣੇ ਉਹਨੂੰ ਤਾਰੇ ਆਈ ਨੂੰ। ਹਾਂਜੀ।
ਜੀ, ਉਹ ਪਹਿਲਾਂ ਮੱਝ ਮਰੀ ਸੀ, ਬਹੁਤ ਭਾਰੀ ਮੱਝ ਮਰੀ।
ਜੋ ਵੀ ਹੈਗਾ, ਡੀਸੀ ਸਾਹਿਬ ਇਹਨਾਂ ਦੀ ਮਦਦ ਕਰਨ ਪਰਿਵਾਰ ਦੀ, ਆਪਣਾ ਮੁਆਵਜ਼ਾ ਜੋ ਬਣਦਾ ਇਹਨਾਂ ਨੂੰ ਦੇਣ।
ਦੇਖੋ, ਸਰਕਾਰ ਨੂੰ ਤਾਂ ਅਪੀਲ ਹੀ ਆ, ਬਾਕੀ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਇਹਨਾਂ ਨੂੰ ਅਸੀਂ ਜਿਹੜੀ ਬੇਨਤੀ ਕਰਦੇ ਆ, ਇਹ ਸਾਡੀ ਗੌਰਮੈਂਟ ਹੈ, ਮਿੰਟ ਮਿੰਟ ਤੇ ਗੌਰ ਕਰਦੇ ਆ, ਇਹ ਇਸ ਗੱਲ ਤੇ ਗੌਰ ਕਰਨਗੇ ਔਰ ਮੈਨੂੰ ਉਮੀਦ ਹੈ ਕਿ ਭਾਜੀ ਨੂੰ ਬਹੁਤ ਸਾਰਾ ਸਹਾਰਾ ਮਿਲੂਗਾ, ਪਰ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰੇ, ਇਸ ਤੋਂ ਉਹਦੇ ਲਈ ਉਪਰਾਲੇ ਕਰ ਰਹੇ ਆ। ਬਾਕੀ ਪਰਿਵਾਰਕ ਜੀ ਦੇਖ ਰਹੇ ਆ, ਫੋਨ ਨੰਬਰ ਭਾਈ ਦਾ ਅਸੀਂ ਬੋਲ ਦਿੱਤਾ, ਕੈਪਸ਼ਨ 'ਚ ਵੀ ਪਾ ਦੇਣਾ। ਉਮੀਦ ਹੈ ਕਿ ਇਹਨਾਂ ਨੂੰ ਮਦਦ ਆਏਗੀ।
ਹਾਂਜੀ, ਜ਼ਰੂਰ। ਬਸ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ ਮਹਾਰਾਜ ਜੇ ਸਾਡੀ ਇੰਨੀ ਕੁ ਮਦਦ ਥੋੜ੍ਹੀ ਬਹੁਤੀ ਹੋ ਸਕੇ ਹੈ ਜੀ।
100% ਹੋਊਗੀ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੀ ਕਿਸੇ ਤਰ੍ਹਾਂ ਮਦਦ ਵਿਚਾਰੇ ਦੀ ਕਰਨ, ਥੋੜ੍ਹਾ ਜਿਹਾ ਪੈਰਾਂ ਭਾਰ ਆਉਣਾ ਨਹੀਂ, ਬਹੁਤ ਔਖਾ ਆ, ਇੰਨੇ ਪਸ਼ੂ ਸੌਖਾ ਨਹੀਂ ਹੈਗਾ। ਘੱਟ ਦੇ ਘੱਟ ਮੇਰਾ ਖਿਆਲ 10 ਲੱਖ ਦਾ ਤਾਂ ਨੁਕਸਾਨ ਹੋ ਗਿਆ ਆ, 2-2 ਲੱਖ ਦੀ ਮੱਝ ਹੈਗੀ ਆ ਜੀ, ਮੱਝਾਂ ਬਹੁਤ ਭਾਰੀਆਂ ਆ। ਹਾਂਜੀ, ਇਸ ਵੇਲੇ ਵਿਚਾਰੇ ਐਨ ਬੈਠ ਗਏ ਆ ਜੀ।
ਲੇਕਿਨ ਵੈਟਰਨਰੀ ਡਾਕਟਰ ਦੀ ਜਿਹੜੀ ਟੀਮ ਹੈ, ਇਹਨਾਂ ਦਾ ਵੀ ਧੰਨਵਾਦ ਹੈ, ਮੌਕੇ ਤੇ ਤੁਰੰਤ ਪਹੁੰਚੇ ਆ, ਤੁਰੰਤ ਪਹੁੰਚੇ, ਇਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਔਰ
ਇੱਥੇ ਆਪਣੇ ਵਾਲੇ ਪ੍ਰਧਾਨੀ ਆ, ਇਹ ਗਰਚੀ ਆ ਜੀ, ਸਾਡੇ ਕੋਲੇ ਹੀ ਆ, ਗੁਆਂਢੀ ਆ ਤਾਂ।
ਅੱਛਾ, ਇਹ ਦੂਰੋਂ ਆਏ ਨੇ?
ਹਾਂਜੀ ਹਾਂਜੀ, ਜਿਨ੍ਹਾਂ ਦਾ ਸਾਡਾ ਤਾਂ ਬਹੁਤ ਚਿਰ ਦਾ, ਮੇਰਾ ਖਿਆਲ ਆ 20 ਕੁ ਸਾਲ ਦਾ ਡਾਕਟਰ ਸਾਹਿਬ ਹੋ ਗਿਆ ਹੁਣ ਤੁਹਾਡਾ ਸਾਨੂੰ ਵਰਤਦਿਆਂ ਨੂੰ, ਇੱਧਰ ਇਹਨਾਂ ਨੂੰ ਵੀ 10 ਕੁ ਸਾਲ ਹੋ ਗਏ ਜੀ। ਹਾਂਜੀ, ਚਲੇ ਦੋ ਹੀ ਬੰਦੇ ਬਹੁਤ ਲਾਇਕ ਆਦਮੀ ਆ।
ਜੀ। ਚਲੋ, ਬਾਕੀਆਂ ਦਾ ਬਚਾਅ ਤਾਂ ਸ਼ੁਰੂ ਕਰਤਾ ਨਾ ਇਹਨਾਂ ਨੇ, ਜਿਹੜਾ ਨੁਕਸਾਨ ਹੋ ਗਿਆ ਹੁਣ ਤਾਂ ਵਾਪਸ ਨਹੀਂ ਲਿਆ ਜਾ ਸਕਦਾ, ਲੇਕਿਨ ਜਿਹੜਾ ਟੀਮ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਬਾਕੀਆਂ ਦੀ ਜਾਨ ਬਚ ਜਾਵੇ, ਉਹ ਸ਼ਲਾਘਾਯੋਗ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਸ਼ੁਕਰੀਆ। ਔਰ ਵੀਰ ਉਹਨਾਂ ਦਾ ਨੰਬਰ ਜਿਹੜਾ ਕੈਪਸ਼ਨ 'ਚ ਹੈ ਜੀ, ਸਰਬਜੀਤ ਉਹਨਾਂ ਦਾ, ਤੁਸੀਂ ਫੋਨ ਕਰਕੇ ਸੰਪਰਕ ਕਰਕੇ ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।